ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤਰੀਕ ਹੋ ਗਈ 22 ਅਗਸਤ ਤੇ ਟਾਈਮ ਹੈਗਾ ਸਵੇਰ ਦੇ
23 ਹੋ ਗਈ ਬਾਈ, 23।
23, ਹਾਂ, ਤੇ ਸਵੇਰ ਦੇ 4 ਵੱਜ ਗਏ ਤੇ ਸਾਡੀ ਸ਼ਿਫਟ ਹੋ ਗਈ ਪਹਿਲੀ ਖਤਮ। ਤੇ ਹੁਣ ਅਸੀਂ ਰੂਮ 'ਚ ਚੱਲਦੇ ਹਾਂ। ਫਿਰ ਘੰਟੇ ਡੇਢ ਘੰਟੇ ਦੀ ਰੈਸਟ ਤੋਂ ਬਾਅਦ ਸਾਡੀ ਦੁਬਾਰੇ ਫੇਰ ਸ਼ਿਫਟ ਹੈਗੀ, ਉਹ ਸਾਡੀ ਹੈਗੀ ਆ 11 ਵਜੇ ਤੱਕ। ਤੇ ਓਨਾ ਟਾਈਮ ਅਸੀਂ ਥੋੜ੍ਹਾ ਮੋਟਾ ਰੈਸਟ ਲੈ ਲਾਂਗੇ, ਨਾਲੇ ਫੋਨ ਵਗੈਰਾ ਚਾਰਜ ਹੋ ਜਾਣਗੇ। ਤੇ ਕੰਮ ਅਗਸਤ ਦੇ ਸਟਾਰਟਿੰਗ ਤਾਂ ਥੋੜ੍ਹਾ ਜਿਹਾ ਘੱਟ ਸੀਗਾ ਤੇ ਹੁਣ ਥੋੜ੍ਹਾ ਜਿਹਾ ਕੰਮ ਵਧੀਆ ਚੱਲ ਪਿਆ। ਤੇ ਪਹਿਲਾਂ ਪਹਿਲਾਂ ਤਾਂ ਸਾਨੂੰ ਕਦੇ ਦੋ ਕਦੇ ਤਿੰਨ ਔਡਰ ਇੱਦਾਂ ਹੀ ਪਿਆ ਕਰਨ, ਤੇ ਹੁਣ ਆਹ ਹਫ਼ਤੇ ਕੁ ਤੋਂ ਵਧੀਆ ਲੱਗਣ ਲੱਗੇ ਨੇਗੇ ਤੇ ਹੁਣ ਵਧੀਆ ਚੱਲ ਪਿਆ ਕੰਮ। ਤੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਆਪਾਂ ਆਪਣਾ ਕੰਮ ਵਗੈਰਾ ਸਾਰਾ ਉੱਥੇ ਦਿਖਾਵਾਂਗੇ, ਕਿੱਥੇ ਆਪਾਂ ਜਾ ਕੇ ਲੌਗਇਨ ਕਰਨਾ ਹੁੰਦਾ ਤੇ ਕਿਸ ਤਰ੍ਹਾਂ ਲੌਗਇਨ ਹੁੰਦਾ ਗਾ ਆਪਣਾ ਮਿਰਦਿਫ ਦੇ ਵਿੱਚ ਜਾ ਕੇ ਆਪਣੇ ਜ਼ੋਨ 'ਚ। ਤੇ ਹੁਣ ਆਪਾਂ ਚੱਲਦੇ ਉੱਧਰ ਨੂੰ, ਨਾਲੇ ਚਾਹ ਵਗੈਰਾ ਪੀ ਲਾਂਗੇ ਚਲੋ ਉੱਥੇ ਜਾ ਕੇ। ਤੇ ਅੱਜ ਫਿਰ ਕੀ ਗੱਲ ਦੱਸੀਏ ਬਲੌਗ ਦੇ ਵਿੱਚ ਆਪਾਂ?
ਗੱਲਾਂ ਆਈ ਨੇ,
ਚੱਲਦੇ ਹਾਂ, ਚੱਲ।
ਬੈਠੇ ਬੈਠੇ ਥੱਕ ਜਾਈਦਾ ਉੱਥੇ। ਮੋਟਰਸਾਈਕਲ ਤੇ ਸਾਰਾ ਦਿਨ ਬੈਠਾ ਨਹੀਂ ਜਾਂਦਾ।
ਹਾਂ, ਨਹੀਂ ਬੈਠਾ ਕਿਉਂ ਨਹੀਂ ਜਾਂਦਾ, ਹੁਣ ਵੀ ਬਹਿਣੀ ਆਪਾਂ ਯਾਰ।
ਬਹਿਣੇ ਆ ਬਾਬੇ, ਫਿਰ ਵੀ ਥੱਕ ਜਾਂਦੇ ਆ।
ਫੇਰ ਚੱਲ ਅੱਜ
ਮੋਟਰਸਾਈਕਲ ਦੀ ਸੀਟ ਟਰੱਕ ਨਾਲ ਦੀ ਨਹੀਂ ਨਾ ਹੈਗੀ ਹਜੇ।
ਆਪਾਂ ਨੂੰ ਨਵਾਂ ਨਵਾਂ ਲੱਗਿਆ ਹੁਣ 25ਵਾਂ ਸਾਲ, ਆਪਾਂ 24 ਸਾਲ ਦਾ ਉਹ ਦੱਸਦੇ ਆਪਣਾ
ਐਕਸਪੀਰੀਅੰਸ।
ਐਕਸਪੀਰੀਅੰਸ ਨਹੀਂ ਵੀ ਕੀ ਕੁਛ ਆਪਾਂ ਦੇਖਿਆ ਆਪਾਂ 20 24 23 ਸਾਲਾਂ 'ਚ ਕੀਤਾ ਕੀ ਕੁਛ।
ਹਾਂ, ਬੈਕਗਰਾਉਂਡ 24 ਸਾਲਾਂ 'ਚ ਕੀ ਕੁਛ ਕੀਤਾ।
ਤੇ
ਮੈਂ ਤਾਂ ਅਗਲੇ ਮਹੀਨੇ 23ਵਾਂ ਚੱਲੂ ਬਈ ਅਜੇ।
ਤੂੰ ਛੋਟਾ ਮੈਥੋਂ,
ਮੈਂ ਤਾਂ 2 ਸਾਲ ਛੋਟਾ, ਅਕਤੂਬਰ 'ਚ ਚੱਲੂ ਮੈਂ ਜਾ ਕੇ।
ਪਹਿਲੇ 7-8 ਸਾਲਾਂ ਦਾ ਆਪਾਂ ਨੂੰ ਕੁਛ ਪਤਾ ਨਹੀਂ ਹੈਗਾ। ਤੇ ਨਹੀਂ, ਪਹਿਲੇ 4 ਕੁ ਸਾਲਾਂ ਦਾ ਆਪਾਂ ਨੂੰ ਸਿਰਫ ਸਕੂਲ ਬਾਰੇ ਪਤਾ ਆਪਾਂ ਨੂੰ। ਚੌਂਟਾ ਸਾਹਿਬ ਪੜ੍ਹਿਆ ਮੈਂ, ਤੇ ਪਹਿਲੀਆਂ 2 ਕਲਾਸਾਂ ਨਰਸਰੀ ਤੇ KG ਮੈਂ ਚੌਂਟਾ ਸਾਹਿਬ ਪੜ੍ਹਿਆ ਗਾ। ਗੁਰਦੁਆਰਾ ਵੀ ਉੱਥੇ ਨਾਲ, ਤੇ ਗੁਰਦੁਆਰੇ ਦੇ ਵਿੱਚ ਹੀ ਸਕੂਲ ਸੀਗਾ ਤੇ ਉੱਥੇ ਪੜ੍ਹਿਆ ਮੈਂ। ਤੇ ਉੱਥੇ ਮੇਰੇ ਟੀਚਰ ਹੁੰਦੇ ਸੀ ਬੇਅੰਤ ਮੈਮ, ਤੇ ਉਹਨਾਂ ਤੋਂ ਪੜ੍ਹਿਆ ਮੈਂ, ਮੇਰੇ ਯਾਦ ਹੈਗਾ। ਤੇ ਉਹਨਾਂ ਦਿਨਾਂ ਦੇ ਵਿੱਚ ਹੀ ਮੈਂ ਟਿਊਸ਼ਨ ਲੱਗਿਆ ਹੁੰਦਾ ਸੀ ਹਰਜੀਤ ਸਰ ਕੋਲੇ, ਰਾਜੀਏ ਪਿੰਡ 'ਚ ਹੀ ਆਪਣੇ। ਤੇ ਉਦੋਂ ਮੈਂ ਸਟੱਡੀ ਦੇ ਵਿੱਚ ਪੂਰਾ ਇੰਟੈਲੀਜੈਂਟ ਹੁੰਦਾ ਸੀਗਾ ਤੇ ਮੇਰੇ ਕੋਲੇ ਸਰਟੀਫਿਕੇਟ ਪਏ ਨੇਗੇ ਹਜੇ ਵੀ। ਤੇ ਫਸਟ ਸੈਕਿੰਡ ਪੋਜੀਸ਼ਨ 'ਤੇ ਆਉਂਦਾ ਰਿਹਾ ਉਹ ਮੈਂ 2 ਸਾਲ ਜਦੋਂ ਵੀ।
ਉਹ ਪੜ੍ਹਾਈ ਤਾਂ ਚੰਗੀ ਰਹੀ ਆ।
ਹਾਂ, ਤੇ ਫਿਰ ਉਸ ਤੋਂ ਬਾਅਦ ਮੈਂ ਸਕੂਲ ਚੇਂਜ ਕੀਤਾ ਤੇ ਉਹ ਕੀਤਾ ਮੈਂ ਅਕੈਡਮੀ 'ਚ ਗਿਆ ਫਿਰ ਮੈਂ, ਸੰਤ ਅਤਰ ਸਿੰਘ ਅਕੈਡਮੀ, ਤੇ ਪੰਧੇਰ ਹੁੰਦੀ ਸੀ ਸਾਡੇ ਪਿੰਡ ਕੋਲੇ।
ਇੱਧਰ ਪਾਣੀ ਇਹ ਮੈਂ ਤਾਂ ਰਹਿ ਗਿਆ।
ਪਿੰਡ ਪੰਧੇਰ।
ਹਾਂ, ਮੈਂ ਗਿਆ ਸੀ ਉਦੋਂ, ਮੈਂ ਮੁੰਡਿਆਂ ਨਾਲ ਗਿਆ ਸੀ ਉੱਥੇ ਗੁਰਦੁਆਰਾ ਜਿੱਥੇ ਜੱਗੀ ਬਾਬਾ ਨੀ ਰਹਿੰਦਾ ਤੁਹਾਡਾ ਪੰਧੇਰ, ਉੱਥੇ ਗਿਆ ਸੀ।
ਤੂੰ ਕਿੱਥੇ ਰਿਹਾ ਉੱਥੇ? ਹਾਂ ਹਾਂ ਹਾਂ, ਸਾਡੇ ਗੁਆਂਢੀ ਪਿੰਡ ਹੀ ਆ ਉਹ।
ਬੱਬੇ ਮੈਂ ਜਮਾਂ ਨੇੜੇ ਪੰਧੇਰ ਗੁਰਦੁਆਰਾ ਸਾਹਿਬ ਰਹਿ ਕੇ ਆਇਆ।
ਹਾਂ ਫਿਰ ਮੈਂ ਦੱਸਦਾ ਤੈਨੂੰ ਗੱਲ। ਤੇ ਫਿਰ ਮੈਂ ਉੱਥੇ ਪੜ੍ਹਿਆ ਗਾ ਚੌਥੀ ਤੱਕ, ਫਸਟ, ਸੈਕਿੰਡ, ਥਰਡ, ਫੋਰਥ ਵੀ ਉੱਥੇ ਕਰੀ ਸੀ। ਨਹੀਂ ਕਰ ਲਈ ਸੀ ਮੈਂ ਫੋਰਥ ਮੇ ਬੀ, ਹਾਂ ਫੋਰਥ ਕਰ ਲਈ ਸੀਗੀ। ਅਤੇ ਫਿਰ ਉਸ ਤੋਂ ਬਾਅਦ ਅਸੀਂ ਕਿਸੇ ਦੇ ਕਹਿਣ 'ਤੇ ਸਾਨੂੰ ਕੋਈ ਕਹਿੰਦਾ ਵੀ CBSE school 'ਚ ਲੱਗੋ, ਪੰਜਾਬ ਬੋਰਡ 'ਚ ਕੋਈ ਇੰਨਾ ਹੈ ਨਹੀਂ ਫਾਇਦਾ। ਅਤੇ ਫਿਰ ਅਸੀਂ ਸਕੂਲ ਚੇਂਜ ਕੀਤਾ। ਅਤੇ ਜਦੋਂ ਸਕੂਲ ਚੇਂਜ ਕਰਨ ਲਈ ਆਪਣਾ ਜਿਹੜਾ ਪੇਪਰ ਹੁੰਦਾ ਉਹ ਦੇਣ ਗਏ, ਅਤੇ ਮੈਂ ਪਹਿਲਾਂ ਪੰਜਾਬ ਬੋਰਡ 'ਚ ਪੜ੍ਹਿਆ ਸੀ, ਆਪਾਂ ਨੂੰ ਇੰਗਲਿਸ਼ 'ਚ ਕੁਛ ਵੀ ਨਹੀਂ ਸੀ ਆਉਂਦਾ। ਅਤੇ ਇੱਕ ਫਸਟ ਸੈਕਿੰਡ ਕਲਾਸ ਦੇ ਵਿੱਚ ਆਪਾਂ ਨੂੰ ਕੋਈ ਇੰਨੀ ਅੰਗਰੇਜ਼ੀ ਕੋਈ ਖਾਸ ਪੜ੍ਹਾਉਂਦੇ ਵੀ ਨਹੀਂ ਹੁੰਦੇ ਹੈਗੇ ਪੰਜਾਬ ਬੋਰਡ ਵਾਲੇ। ਅਤੇ ਬਾਕੀ ਉਦੋਂ
ਆਈ ਗਿਆਨ ਆ ਗਿਆ, ਪੰਜਾਬ ਚ ਹੀ ਪੜ੍ਹੇ ਅਸੀਂ।
ਉਹ ਨਹੀਂ, ਉਹ ਪਤਾ ਨਹੀਂ ਕੀ ਚੱਕਰ ਆ ਵੀ ਉਹ ਐ ਫਰਕ ਹੁੰਦਾ ਨਾ ਪੰਜਾਬ ਬੋਰਡ ਅਤੇ CBSE board ਦਾ, ਵੀ ਉਹ Syllabus ਅਲੱਗ ਅਲੱਗ ਹੋਣ ਕਰਕੇ ਅਤੇ ਆਪਾਂ ਨੂੰ ਸਿਲੇਬਸ ਆਪਾਂ ਰੱਟਾਬਾਜੀ ਕਰ ਦਿੰਦੇ ਸੀ ਉਦੋਂ।
ਆਈ ਭਾਊ ਹੁਣੀ ਦਾ ਪਿਆ 12ਵੀਂ ਤੱਕ ਪੰਜਾਬੀ ਆ PS। ਹੂੰ।
ਅਤੇ ਚੌਥੀ ਕਲਾਸ 'ਚ ਭਾਈ ਮੈਂ ਦੇਣ ਗਿਆ ਪੇਪਰ ਭੀਖੀ, ਅਤੇ ਭੀਖੀ ਸਕੂਲ 'ਚ ਗਿਆ ਪੇਪਰ ਦੇਣ। ਮੇਰੇ ਯਾਦ ਆ ਮੇਰਾ ਡੈਡੀ ਮੈਨੂੰ ਟਰੈਕਟਰ 'ਤੇ ਲੈ ਕੇ ਗਿਆ ਸੀਗਾ, ਆਸੇ ਟਰੈਕਟਰ 'ਤੇ ਗਿਆ ਸੀ ਮੈਂ, ਮੇਰੀ ਭੈਣ, ਇੱਕ ਮੇਰੇ ਤਾਏ ਦਾ ਮੁੰਡਾ ਅਤੇ ਇੱਕ ਮੇਰੀ ਮੰਮੀ, ਅਸੀਂ ਪੰਜੇ ਜਾਣੇ ਗਏ ਸੀਗੇ।
ਐ
ਅਤੇ ਪਹਿਲੇ ਦਿਨ ਸਾਡਾ ਪੇਪਰ ਲੈਤਾ ਅਤੇ ਮੇਰੇ 30 ਦੇ ਵਿੱਚੋਂ 3 ਪਤਾ ਨਹੀਂ 4 ਨੰਬਰ ਆਏ। ਅਤੇ ਨਹੀਂ ਸਹੀ ਹੈ ਯਾਰ, ਮੈਂ ਜਮਾਂ ਸੱਚ ਦੱਸ ਦਾਂਗਾ। ਅਤੇ ਫਿਰ ਸਕੂਲ ਵਾਲੇ ਕਹਿੰਦੇ ਵੀ ਚਲੋ ਵੀ ਬੱਚਾ ਕਈ ਵਾਰੀ ਨਰਵਸ ਹੁੰਦਾ, ਵੀ ਦੁਬਾਰੇ ਆਇਓ ਪੇਪਰ ਦੇਣ।
ਹਾਂ, ਜਿੰਨੇ ਕੁ ਆਏ ਨੇ।
ਅਤੇ ਫਿਰ ਅਸੀਂ ਦੁਬਾਰੇ ਗਏ ਪੇਪਰ ਦੇਣ, ਅਤੇ ਦੁਬਾਰੇ ਹੀ ਮੇਰਾ ਸੇਮ ਪਰ ਉਹੀ ਹਾਲ। ਅਤੇ ਫਿਰ ਸਾਨੂੰ ਤਿੰਨਾਂ ਜਣਿਆਂ ਨੂੰ, ਮੈਂ ਅਤੇ ਮੇਰੀ ਭੈਣ, ਮੈਂ ਅਤੇ ਮੇਰਾ ਤਾਏ ਦਾ ਮੁੰਡਾ, ਅਤੇ ਤਿੰਨਾਂ ਨੂੰ, ਉਹ ਦੋਨੇ ਇੱਕ ਕਲਾਸ 'ਚ ਸੀ, ਮੈਂ ਉਹਨਾਂ ਤੋਂ 2 ਸਾਲ ਅੱਗੇ ਸੀਗਾ। ਅਤੇ ਮੈਨੂੰ ਚੌਥੀ ਦੀ ਥਾਂ 'ਤੇ ਰੱਖਿਆ, ਮੈਨੂੰ ਪੰਜਵੀਂ 'ਚ ਐਡਮਿਸ਼ਨ ਲੈਣੀ ਸੀ ਮੈਂ, ਮੈਨੂੰ ਐਡਮਿਸ਼ਨ ਮਿਲੀ ਤੀਜੀ ਕਲਾਸ 'ਚ, ਥਰਡ ਕਲਾਸ 'ਚ। ਅਤੇ ਉਹਨਾਂ ਨੇ ਲੈਣੀ ਸੀ ਐਡਮਿਸ਼ਨ ਮੇਬੀ ਥਰਡ ਕਲਾਸ 'ਚ, ਉਹਨਾਂ ਨੂੰ ਮਿਲੀ ਫਸਟ ਕਲਾਸ 'ਚ। ਅਤੇ ਦੋ ਦੋ ਕਲਾਸਾਂ ਮੇਰੀਆਂ ਬੈਕ ਲੱਗੀਆਂ। ਅਤੇ ਉਹ ਚੱਕਰ 'ਚ ਉਦੋਂ ਚਲੋ ਉੱਥੇ ਇੰਗਲਿਸ਼ ਮੀਡੀਅਮ ਹੋਣ ਕਰਕੇ ਪਹਿਲੇ ਸਾਲ ਥੋੜ੍ਹੀ ਜਿਹੀ ਦਿੱਕਤ ਆਈ, ਇੰਗਲਿਸ਼ 'ਚ ਆਪਾਂ ਨੂੰ ਪੜ੍ਹਨਾ ਪੜ੍ਹਨਾ ਘੱਟ ਹੀ ਆਉਂਦਾ ਸੀ ਉਦੋਂ। ਅਤੇ ਉਸ ਤੋਂ ਬਾਅਦ ਫਿਰ 2 ਸਾਲ ਬਾਅਦ ਚੌਥੀ ਪੰਜਵੀਂ 'ਚ ਆ ਕੇ ਮੈਂ ਵਧੀਆ ਚੱਲ ਪਿਆ ਕੰਮ ਚੱਲ। ਅਤੇ ਉਸ ਤੋਂ ਬਾਅਦ ਅੱਗੇ ਕੀ ਬਣਿਆ ਆਪਣੇ ਨਾਲ, 10ਵੀਂ 'ਚ ਹੋ ਗਏ ਕਰਦੇ ਕਰਾਉਂਦੇ ਚਲੋ ਆਈਂ। ਨਹੀਂ ਹੈ ਤਾਂ ਰਾਹ 'ਚ ਬਹੁਤ ਕੁਛ ਆ, ਖੜ੍ਹ ਜਾ ਹੁਣ ਰੂਮ 'ਚ ਫੇਰ ਹੀ ਚੱਲਦੇ ਆ, ਖੜ੍ਹ ਜਾ ਹੁਣ ਗੱਲਾਂ ਯਾਦ ਆ ਗਈਆਂ ਸਾਰੀਆਂ। ਅਤੇ ਜਦੋਂ ਤੀਸਰੀ ਕਲਾਸ 'ਚ ਹੋਏ ਹੋਏ ਮੈਂ ਸਿੱਖ ਲਿਆ ਟਰੈਕਟਰ।
ਅਤੇ ਉਸ ਤੋਂ ਬਾਅਦ ਚਲੋ ਜ਼ਿਆਦਾ ਧਿਆਨ ਨਹੀਂ ਆਪਾਂ ਟਰੈਕਟਰ 'ਚ ਦਿੱਤਾ ਹੈਗਾ, ਪਹਿਲਾਂ ਆਪਾਂ ਪੜ੍ਹਾਈ 'ਚ ਧਿਆਨ ਰੱਖਿਆ ਅਤੇ ਵਧੀਆ ਆਪਾਂ ਪੜ੍ਹਦੇ, ਆ ਕੇ ਕੰਮ ਕਰਦੇ ਸਕੂਲ ਦਾ ਅਤੇ ਨਾਲ ਹੁੰਦੇ ਘਰਦਿਆਂ ਦਾ ਕੰਮ ਕਰਾਉਂਦੇ ਜਿਵੇਂ। ਅਤੇ ਆਪਾਂ ਪਹਿਲੇ ਦਿਨ ਤੋਂ ਕਦੇ ਵੀ ਇਹ ਨਹੀਂ ਸੋਚਿਆ ਹੈਗਾ ਵੀ ਆਪਾਂ ਖੇਡਣ ਵਾਗੇ ਕਿਤੇ ਜਾਂ ਕਿਤੇ ਸੱਥ 'ਚ ਬਹਿ ਕੇ ਤਾਸ਼ ਖੇਡ ਆਏ ਅਤੇ ਜਾਂ ਕਿਤੇ ਆਪਾਂ ਰਾਤ ਨੂੰ ਖੁੰਡ 'ਤੇ ਬੈਠਿਆਂਗੇ, ਨਹੀਂ, ਆਪਾਂ ਕਦੇ ਵੀ ਇਹ ਨਹੀਂ ਕੀਤਾ ਹੈਗਾ। ਅਤੇ ਬਸ ਆਪਾਂ ਆਪਦੇ ਘਰੇ ਪੜ੍ਹਾਈ ਤੱਕ ਜਾਂ ਆਪਦੇ ਕੰਮ ਤੱਕ ਮਤਲਬ ਸੀ ਆਪਾਂ ਨੂੰ ਸਾਰਾ। ਅਤੇ ਉਸ ਤੋਂ ਬਾਅਦ ਚਲੋ ਟਰੈਕਟਰ ਵੀ ਆਪਾਂ ਸਿੱਖਿਆ, ਵੀ ਐਂ ਨਹੀਂ ਹੈਗਾ ਵੀ ਆਪਾਂ ਪੜ੍ਹਾਈ ਦਾ ਖਹਿੜਾ ਛੱਡਤਾ, ਅਤੇ ਨਾਲ ਹੁੰਦੇ ਆਪਾਂ ਡੈਡੀ ਵਰਗਿਆਂ ਨਾਲ ਘਰੇ ਕੰਮ ਕਰਾਉਂਦੇ ਟਰੈਕਟਰ ਦਾ ਜਿੰਨਾ ਵੀ ਹੁੰਦਾ ਸੀ ਅਤੇ ਨਾਲ ਨਾਲ ਪੜ੍ਹਦੇ। ਪਹਿਲਾਂ ਤਾਂ ਆਪਾਂ ਚਾਅ ਚਾਅ ਦੇ ਵਿੱਚ ਟਰੈਕਟਰ 'ਤੇ ਵੀ ਮੈਂ ਬਾਹੂੰ ਅੱਜ, ਅਤੇ ਜਦੋਂ ਉਦੋਂ ਟਰੈਕਟਰ ਮੇਰਾ ਤਾਇਆ ਚਲਾਉਂਦਾ ਸੀਗਾ, ਤਾਇਆ ਜੀ, ਅਤੇ ਉਦੋਂ ਮੈਨੂੰ ਚਾਅ ਹੁੰਦਾ ਵੀ ਮੈਂ ਖੇਤ ਚਾਹ ਲੈ ਕੇ ਜਾਵਾਂ ਅਤੇ ਚਾਹ ਫੜਾਉਣ ਜਾਵਾਂ ਅਤੇ ਜਿੰਨਾ ਟਾਈਮ ਉਹ ਚਾਹ ਪੀਣਗੇ ਉਨਾ ਟਾਈਮ ਟਰੈਕਟਰ ਮੈਂ ਚਲਾਊਂਗਾ। ਫਿਰ ਕਰਦੇ ਕਰਾਉਂਦੇ ਉਦੋਂ ਇੱਕ ਸਾਡੇ ਸੀਰੀ ਹੁੰਦਾ ਸੀ ਪਾਲ ਚਾਚਾ, ਚਲੋ ਮੈਂ ਉਹਨੂੰ, ਸਾਡੇ ਜਿੰਨੇ ਵੀ ਸੀਰੀ ਨੇ ਆਪਾਂ ਹਰੇਕ ਨੂੰ ਰਿਸਪੈਕਟ ਤੌਰ 'ਤੇ ਚਾਚਾ ਕਹਿ ਕੇ ਬੁਲਾਉਂਦੇ ਹੈਗੇ, ਅਤੇ ਮੈਨੂੰ ਉਹਨਾਂ ਦਾ ਬਹੁਤ ਸਹਿਯੋਗ ਆ ਟਰੈਕਟਰ ਚਲਾਉਣ ਸਿਖਾਉਣ 'ਚ। ਅਤੇ ਉਹ ਕਰਚੇ ਵੱਢਣ ਵਾਲੀ ਮਸ਼ੀਨ ਸਾਡੇ ਇਸ ਟਰੈਕਟਰ ਮਗਰ ਹੁੰਦੀ, ਅਤੇ ਉਹ ਕੀ ਕਰਦੇ, ਜਦੋਂ ਚਾਹ ਲੈ ਕੇ ਜਾਂਦਾ ਮੈਂ ਦੁਪਹਿਰੇ, ਉਹ ਮੈਨੂੰ ਰਾਹਲ ਪਾ ਕੇ ਫੜਾ ਦਿੰਦਾ ਵੀ ਇਹਦੇ ਉੱਤੋਂ ਦੀ ਬਸ ਐਂ ਗੇੜੇ ਮੋੜੀ ਚੱਲ। ਅਤੇ ਫਿਰ ਕਰਦੇ ਕਰਾਉਂਦੇ ਉਹਨੇ ਸਿਖਾਇਆ, ਫਿਰ ਸੜਕ 'ਤੇ ਫੜਾਇਆ ਕਰੇ ਹੌਲੀ ਹੌਲੀ। ਅਤੇ ਫਿਰ ਉਦੋਂ ਸਾਡੇ ਕੋਟ ਵਾਲੀ 'ਚ ਵਾਹਣ ਹੁੰਦਾ ਸੀ ਨਹਿਰ 'ਤੇ, ਫਿਰ ਠੇਕੇ 'ਤੇ ਜ਼ਮੀਨ ਲੈਤੀ ਹੁੰਦੀ ਸੀ ਕੋਟ ਦੋਨੇ ਵਾਲੀ ਸਾਈਡ। ਅਤੇ ਮੈਂ ਕੀ
ਚਲੋ ਵੱਧ ਗਿਆ, 77 ਹੋ ਗਿਆ।
ਅਤੇ ਆਪਾਂ ਨੂੰ ਆਪਣੇ ਪਾਲ ਚਾਚੇ ਨੇ ਸਿਖਾਇਆ ਟਰੈਕਟਰ ਕੋਟ ਵਾਲੇ, ਉੱਧਰ ਕੋਟ ਦੋਨੇ ਵਾਲੀ ਸਾਈਡ ਜ਼ਮੀਨ ਹੁੰਦੀ ਜਿਹੜੀ ਸਾਡੀ। ਉਦੋਂ ਮੈਂ ਰੋਡ ਦੇ ਉੱਤੇ ਪਹਿਲੀ ਵਾਰ ਟਰੈਕਟਰ ਚਲਾਇਆ ਸੀ, ਮੇਰੇ ਅੱਜ ਵੀ ਯਾਦ ਆ। ਅਤੇ ਜਦੋਂ ਜਮਾਂ ਪਹਿਲੀ ਵਾਰ ਟਰੈਕਟਰ ਚਲਾਇਆ ਸੀ ਆਪਦੀ ਜ਼ਿੰਦਗੀ 'ਚ, ਉਦੋਂ ਮੇਰੇ ਇਹ ਵੀ ਯਾਦ ਹੈਗਾ। ਅਤੇ ਮੈਥੋਂ ਗੇਅਰ ਪਾਉਣ ਵੇਲੇ ਮੈਂ ਕਲੱਚ ਨਹੀਂ ਸੀ ਦੱਬਿਆ, ਮੈਥੋਂ ਬੰਦ ਹੋ ਗਿਆ ਸੀ ਟਰੈਕਟਰ, ਅਤੇ ਉਦੋਂ ਮੈਨੂੰ ਗਾਲਾਂ ਵੀ ਪਈਆਂ। ਅਤੇ ਉਦੋਂ ਸਾਡੇ ਹੁੰਦਾ ਸੀ ਟਰੈਕਟਰ ਸਵਰਾਜ 855 400 ਵਾਲਾ ਹੁੰਦਾ ਸੀ ਜਿਹੜਾ, ਅਤੇ ਉਹ ਮੈਥੋਂ ਹੋ ਗਿਆ ਸੀ ਬੰਦ। ਅਤੇ ਉਦੋਂ ਸਾਡੇ ਟਰੈਕਟਰ ਦੀ ਬੈਟਰੀ ਡਾਊਨ ਹੁੰਦੀ ਸੀਗੀ, ਉਦੋਂ ਮੇਰੇ ਗਾਲਾਂ ਪਈਆਂ ਸੀ। ਫਿਰ ਅਸੀਂ ਪਿੰਡ 'ਚੋਂ ਮੈਂ ਦੋ ਤਿੰਨ ਬੰਦੇ ਸੱਦੇ, ਉਹਨਾਂ ਨੇ ਧੱਕਾ ਲਾ ਕੇ ਸਟਾਰਟ ਕਰਿਆ ਸੀ। ਮੇਰੇ ਉਹ ਗੱਲ ਵੀ ਯਾਦ ਆ, ਹੋਇਆ ਕਿੱਥੇ ਸੀ ਉਹ ਵੀ ਯਾਦ ਆ। ਅਤੇ ਸਾਡੇ ਘਰ ਦੇ ਮੂਹਰੇ ਉਹ ਆ ਖੁੰਡ, ਅਤੇ ਖੁੰਡ ਕੋਲੇ ਬੰਦ ਹੋਇਆ ਸੀ ਟਰੈਕਟਰ ਉਦੋਂ, ਉਹ ਮੇਰੇ ਯਾਦ ਆ। ਅਤੇ ਮਤਲਬ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੇ ਆਪਾਂ ਮੂਵਮੈਂਟ ਨਹੀਂ ਭੁੱਲਦੇ ਹੁੰਦੇ ਸਾਰੀ ਜ਼ਿੰਦਗੀ, ਵੀ ਆਪਾਂ ਕਦੋਂ ਕੀ ਕੀਤਾ, ਅਤੇ ਕਈ ਗੱਲਾਂ ਯਾਦ ਰਹਿ ਜਾਂਦੀਆਂ ਹੈਗੀਆਂ। ਅਤੇ ਹੋਰ ਵੀ ਬਹੁਤ ਗੱਲਾਂ ਹੈਗੀਆਂ ਨੇ ਜੋ ਯਾਦ ਰਹਿਣ ਵਾਲੀਆਂ ਨੇ ਆਪਣੇ। ਅਤੇ ਐਂ ਤਾਂ ਆਪਾਂ ਬਹੁਤ ਕੁਛ ਹੋਇਆ ਹੁੰਦਾ ਆਪਣੇ ਨਾਲ।
ਗੱਲਾਂ ਮੁੱਕਦੀਆਂ ਹੀ ਨਹੀਂ ਆ ਤਾਂ।
ਹਾਂ, ਅਤੇ ਉਸ ਤੋਂ ਬਾਅਦ ਚਲੋ ਆਪਾਂ ਵੀ ਘਰੇ ਨਾਲ ਹੁੰਦੇ ਕੰਮ ਕਰਾਉਂਦੇ ਨਾਲੇ ਡੈਡੀ ਹੋਰਾਂ ਨਾਲ। ਫਿਰ ਹੌਲੀ ਹੌਲੀ ਆਪਾਂ ਧਾਰ ਵੀ ਸਿੱਖ ਲਈ ਸੀ। ਮੈਂ ਧਾਰ ਪੰਜਵੀਂ ਛੇਵੀਂ ਕਲਾਸ 'ਚ ਸਿੱਖ ਲਿਆ ਸੀਗਾ, ਸਿੱਖ ਗਿਆ ਸੀਗਾ।
ਅਤੇ ਉਦੋਂ ਮੇਰੀ ਨਾਨੀ ਨੇ ਜਦੋਂ ਮੇਰੇ ਨਾਨਕਿਆਂ ਤੋਂ ਮੈਨੂੰ ਛੋਟੀ ਜਿਹੀ, ਮਤਲਬ ਕਿ ਚਲੋ 3 ਕੁ ਲੀਟਰ ਵਾਲੀ ਬਾਲਟੀ ਲਿਆ ਕੇ ਦਿੱਤੀ ਸੀ ਸਟੀਲ ਦੀ। ਉਹ ਮੈਨੂੰ ਚਾਅ ਹੁੰਦਾ ਸੀ ਵੀ ਮੈਂ ਇਹ ਸਟੀਲ ਦੀ ਬਾਲਟੀ 'ਚ ਆਪਦੀ ਅਲੱਗ ਧਾਰ ਚੋਵਾਂ ਅਤੇ ਇਹ ਬਾਲਟੀ ਨੂੰ ਭਰਾਂ। ਅਤੇ ਉਦੋਂ ਚਾਅ ਚਾਅ ਦੇ ਵਿੱਚ ਧਾਰਾਂ ਸਿੱਖੀਆਂ। ਅਤੇ ਐਂ ਮੈਂ ਜਿੰਨੇ ਵੀ ਆਪਦੇ ਕੰਮ ਸਿੱਖੇ ਨੇ ਆਪਦੇ ਡੈਡੀ ਹੋਰਿਆਂ ਤੋਂ ਚਾਅ ਚਾਅ 'ਚ ਸਿੱਖੇ ਨੇ, ਵੀ ਕਦੇ ਵੀ ਮੈਂ ਇਹ ਨਹੀਂ ਸੋਚਿਆ ਹੈਗਾ ਵੀ ਯਾਰ ਕੰਮ ਆ ਯਾਰ ਫੇਰ ਕਰਾਂਗੇ, ਫੇਰ ਕਰਾਂਗੇ। ਵੀ ਹਰੇਕ ਚੀਜ਼ ਆਪਾਂ ਚਾਅ ਨਾਲ ਸਿੱਖੀ, ਜਿਹੜੀ ਵੀ ਚੀਜ਼ ਸਿੱਖੀ ਹੈਗੀ। ਅਤੇ ਮੈਨੂੰ ਮੋਟਰਸਾਈਕਲ ਵੀ ਯਾਦ ਹੈਗਾ, ਮੈਨੂੰ ਪਹਿਲੀ ਵਾਰੀ ਕਿਹਨੇ ਫੜਾਇਆ ਸੀਗਾ। ਮੈਨੂੰ ਪਹਿਲੀ ਵਾਰੀ ਮੋਟਰਸਾਈਕਲ ਸਾਜਨ ਨੇ ਫੜਾਇਆ ਸੀਗਾ। ਸਾਜਨ ਹੈਗਾ ਆਪਣਾ ਭਾਈ ਆਪਣਾ ਗੁਆਂਢ 'ਚੋਂ, ਅਤੇ ਉਹਨਾਂ ਦੇ ਸਪਲੈਂਡਰ ਮੋਟਰਸਾਈਕਲ ਹੁੰਦਾ ਸੀ ਲਾਲ ਰੰਗ ਦਾ, ਅਤੇ ਮੈਂ ਪਹਿਲੀ ਵਾਰੀ ਉਹ ਚਲਾਇਆ ਸੀਗਾ। ਉਹ ਚਲਾਇਆ ਸੀ ਮੈਂ ਮੇਰੇ ਜਾਂਟੇ ਤਾਏ ਕੇ ਗੇਟ ਤੋਂ ਲੈ ਕੇ ਅਤੇ ਪੰਮੀ ਤਾਏ ਕੇ ਘਰ ਤੱਕ, ਮਤਲਬ ਸੜਕ ਹੈਗੀ ਫਿਰਨੀ ਫਿਰਨੀ, ਅਤੇ ਫਿਰਨੀ ਫਿਰਨੀ ਦੇ ਉੱਤੇ ਚਲਾਇਆ ਸੀ। ਇੱਧਰੋਂ ਪਹਿਲਾਂ ਲੈ ਕੇ ਗਿਆ ਸੀਗਾ ਅਤੇ ਉੱਧਰੋਂ ਫਿਰ ਇੱਧਰ ਨੂੰ ਲੈ ਕੇ ਆਇਆ ਸੀਗਾ। ਅਤੇ ਉਦੋਂ ਸਾਡੇ ਘਰੇ ਹੁੰਦਾ ਸੀ ਸਕੂਟਰ, ਅਤੇ ਸਕੂਟਰ ਉਦੋਂ ਮੈਨੂੰ ਆਉਂਦਾ ਨਹੀਂ ਸੀਗਾ। ਸਕੂਟਰ ਉਸ ਤੋਂ ਬਾਅਦ ਫਿਰ ਮੈਂ ਜਦੋਂ ਇੱਕ ਵਾਰੀ ਦੋ ਵਾਰੀ ਮੋਟਰਸਾਈਕਲ ਦੇ ਹੱਥ ਖੁੱਲ੍ਹ ਗਿਆ, ਫਿਰ ਮੈਂ ਹੌਲੀ ਹੌਲੀ ਬਸ ਐਂਈ ਸਕੂਟਰ ਆਪ ਹੀ ਘਰੇ ਮੱਥਾ ਮਾਰੀ ਗਿਆ, ਇਸ ਤਰ੍ਹਾਂ ਸਿੱਖਿਆ ਸੀਗਾ। ਅਤੇ ਟਰੈਕਟਰ ਦਾ ਵੀ ਤੁਹਾਨੂੰ ਦੱਸਤਾ ਮੈਂ, ਅਤੇ ਮੋਟਰਸਾਈਕਲ ਸਕੂਟਰ ਬਾਰੇ ਵੀ ਦੱਸਤਾ ਵੀ ਕਿਸ ਤਰ੍ਹਾਂ ਸਿੱਖਿਆ ਸੀ। ਅਤੇ ਹੁਣ ਵਾਰੀ ਆਉਂਦੀ ਆ ਗੱਡੀ ਦੀ। ਗੱਡੀ ਦੀ ਪਹਿਲੀ ਵਾਰੀ ਅਸੀਂ ਲੈਤੀ ਸੀ ਜੀਪ। ਅਸੀਂ ਮੇਰੀ ਸੁਰਤ 'ਚ ਲੈਤੀ ਸੀ ਪਹਿਲੀ ਗੱਡੀ ਸਾਡੇ ਜੀਪ ਲੈਤੀ ਸੀ ਅਸੀਂ। ਅਤੇ ਜੀਪ ਲੈਣ ਗਏ ਸੀ ਅਸੀਂ, ਉਸ ਤੋਂ ਪਹਿਲਾਂ ਜੀਪ ਹੁੰਦੀ ਸੀ ਸਾਡੇ ਬਲਕਾਰ ਚਾਚੇ ਕੇ। ਅਤੇ ਜੀਪ ਲੈਣ ਗਏ ਸੀ ਅਸੀਂ, ਮੈਂ, ਮੇਰਾ ਡੈਡੀ, ਮੇਰਾ ਤਾਇਆ, ਮੇਰੇ ਤਾਏ ਦਾ ਮੁੰਡਾ ਅਤੇ ਬਲਕਾਰ ਚਾਚਾ, ਇੱਕ ਜਗਰਾਜ ਬਾਈ ਗਿਆ ਸੀ। ਅਸੀਂ 6 ਜਾਣੇ ਜੀਪ ਲੈਣ ਗਏ ਸੀਗੇ। ਅਤੇ ਪਹਿਲਾਂ ਅਸੀਂ ਬਹੁਤ ਪਿੰਡਾਂ ਦੇ ਵਿੱਚ ਗੇੜੇ ਕੱਢੇ, ਸਾਨੂੰ ਜੀਪ ਨਹੀਂ ਮਿਲੀ। ਅਤੇ ਫਿਰ ਘੁੰਮ ਫਿਰ ਕੇ ਆਥਣ ਤੱਕ ਅਸੀਂ ਪਿੰਡ ਆਤਲੇ ਤੋਂ ਸਾਨੂੰ ਜੀਪ ਮਿਲੀ ਸੀਗੀ। ਅਤੇ ਆਤਲਿਓਂ ਜੀਪ ਲੈ ਕੇ ਅਸੀਂ ਘਰੇ ਆਏ। ਅਤੇ ਉਦੋਂ ਚਲੋ ਅਸੀਂ ਛੋਟੇ ਸੀ, ਸਾਨੂੰ ਘਰਦਿਆਂ ਨੇ ਇੰਨਾ, ਉਦੋਂ ਅਸੀਂ ਜੀਪ ਵਗੈਰਾ ਗੱਡੀ ਨਹੀਂ ਚਲਾਈ। ਅਤੇ ਉਦੋਂ ਅਸੀਂ ਉਹ ਦਿਨਾਂ ਦੇ ਵਿੱਚ ਅਸੀਂ ਦੁੱਧ ਇਕੱਠਾ ਕਰਦੇ ਹੁੰਦੇ ਸੀ। ਜਦੋਂ ਅਸੀਂ ਦੁੱਧ ਇਕੱਠਾ ਕਰਦੇ ਹੁੰਦੇ ਵੀ ਉਹ ਹੋਲੇ ਮਹੱਲੇ 'ਤੇ ਲੰਗਰ ਲਾਉਣ ਲਈ ਜਾਂ ਦੁਸਹਿਰੇ 'ਤੇ ਹਜ਼ੂਰ ਸਾਹਿਬ ਲਈ। ਅਤੇ ਉਦੋਂ ਅਸੀਂ ਹੋਲੇ ਮਹੱਲੇ ਲਈ ਦੁੱਧ ਇਕੱਠਾ ਕਰਦੇ ਹੁੰਦੇ ਸੀਗੇ। ਉਦੋਂ ਆਪਾਂ ਨੂੰ ਛੁੱਟੀਆਂ ਵੀ ਹੁੰਦੀਆਂ ਨੇਗੀਆਂ, ਆਪਣੇ ਪੇਪਰ ਖਤਮ ਹੋਏ ਹੁੰਦੇ ਨੇ ਬੋਰਡ ਦੇ, ਹਾਂ ਨਹੀਂ ਬੋਰਡ ਦੇ ਨਹੀਂ, ਮਤਲਬ ਕੋਈ ਵੀ ਕਲਾਸ ਦੇ ਫਾਈਨਲ ਪੇਪਰ। ਅਤੇ ਉਦੋਂ ਛੋਟੇ ਸੀਗੇ, ਫਾਈਨਲ ਪੇਪਰ ਖਤਮ ਹੋਏ ਸੀਗੇ, ਸਾਨੂੰ ਛੁੱਟੀਆਂ ਸੀਗੀਆਂ। ਅਸੀਂ ਦੁੱਧ ਇਕੱਠਾ ਕਰਦੇ ਸੀਗੇ। ਅਤੇ ਬਸ ਕਰਦੇ ਕਰਾਉਂਦੇ ਜਿਵੇਂ ਆਪਣੇ ਪਿੰਡ 'ਚੋਂ ਹੋਰ ਵੱਡੇ ਮੁੰਡੇ ਹੁੰਦੇ ਨੇ ਜਿਹੜੇ, ਉਹ ਗੱਡੀ ਲੈ ਕੇ ਜਾਂਦੇ ਸੀ ਨਾਲ, ਉਹ ਗੱਡੀ ਹੁੰਦੀ ਸੀਗੀ ਬਾਬਿਆਂ ਦੀ। ਅਤੇ ਉਹ ਗੱਡੀ ਦੇ ਵਿੱਚੋਂ ਕਦੇ ਥੋੜ੍ਹੀ ਜਿਹੀ ਬਸ ਕਿੱਲੋ ਕੁ ਮੀਟਰ ਤੱਕ ਚਲਾ ਲਈ, ਕਦੇ 2 ਕਿਲੋਮੀਟਰ ਚਲਾ ਲਈ। ਉਹ ਗੱਡੀ ਤੋਂ ਇਸ ਤਰ੍ਹਾਂ ਹੀ ਅਸੀਂ ਗੱਡੀ ਸਿੱਖੀ ਸੀਗੀ, ਉਹ ਵੀ ਚਾਅ ਨਾਲ ਸਿੱਖੀ ਸੀਗੀ ਵੀ ਆਪਾਂ ਨੂੰ ਚਾਅ ਸੀ, ਆਪਾਂ ਨੂੰ ਡਰਾਈਵਰੀ ਦਾ ਚਾਅ ਆ ਪਹਿਲੇ ਦਿਨ ਤੋਂ ਵੀ ਸੜਕਾਂ 'ਤੇ ਯਾਰ ਘੁੰਮੀਏ ਫਿਰੀਏ ਵਧੀਆ, ਡੇਲੀ ਨਵੇਂ ਥਾਂ 'ਤੇ ਜਾਈਏ, ਵਿਜਿਟ ਕਰੀਏ। ਅਤੇ ਉਸ ਤੋਂ ਬਾਅਦ ਮੈਂ ਇਹ ਸਾਰੀਆਂ ਚੀਜ਼ਾਂ ਮੈਂ ਅੱਠਵੀਂ ਕਲਾਸ ਤੋਂ ਪਹਿਲਾਂ ਪਹਿਲਾਂ ਸਿੱਖ ਗਿਆ ਸੀਗਾ। ਅਤੇ ਉਸ ਤੋਂ ਬਾਅਦ ਨਾਲ ਹੁੰਦੇ ਮੈਂ ਪੜ੍ਹਾਈ ਕੀਤੀ। ਅਤੇ ਫਿਰ ਨੌਵੀਂ 10ਵੀਂ ਕਲਾਸ ਦੇ ਪੇਪਰਾਂ ਤੋਂ ਪਹਿਲਾਂ ਲੱਗ ਗਿਆ ਸੀ ਲੋਕਡਾਊਨ। ਅਤੇ ਲੋਕਡਾਊਨ ਲੱਗਿਆ ਅਤੇ ਸਾਡੇ ਪੇਪਰ ਹੋਏ ਸੀ ਕੈਂਸਲ। ਅਤੇ ਜਿਹੜੇ ਦਿਨ ਇਹ ਖਬਰ ਆਈ ਸੀ ਪੇਪਰ ਕੈਂਸਲ ਦੀ, ਉਹ ਸਾਡੇ ਨਾ ਪਿੰਡ 'ਚ ਮੇਰਾ ਬਾਈ ਆ ਬਲਵੰਤ, ਉਹਨਾਂ ਦੀ ਕੋਠੀ ਪੈਂਦੀ ਸੀ। ਕੋਠੀ ਦੇ ਵਿੱਚ ਅਸੀਂ ਭਰਤ ਪਾ ਰਹੇ ਸੀ ਉਹਦੇ, ਅਤੇ ਮੈਂ ਕਰਾਹ ਲਾ ਰਿਹਾ ਸੀ ਉੱਥੇ ਟਰੈਕਟਰ ਨਾਲ, ਮੈਨੂੰ ਇੰਨਾ ਜ਼ਿਆਦਾ ਅਤੇ ਸਾਨੂੰ ਉੱਥੇ ਮੈਨੂੰ ਨੋਟੀਫਿਕੇਸ਼ਨ ਆਇਆ ਸੀ ਵੀ 10ਵੀਂ ਦੇ ਪੇਪਰ ਨਹੀਂ ਹੁੰਦੇ ਹੈਗੇ। ਅਤੇ 10ਵੀਂ ਕਲਾਸ ਦੇ ਸਾਡੇ ਪੇਪਰ ਉਦੋਂ ਕੈਂਸਲ ਹੋ ਗਏ ਸੀ। ਉਦੋਂ ਬਹੁਤ ਚਾਅ ਚੜ੍ਹਿਆ ਸਾਨੂੰ ਵੀ ਪੇਪਰ ਕੈਂਸਲ ਹੋ ਗਏ, ਪੇਪਰ ਕੈਂਸਲ ਹੋ ਗਏ। ਚਲੋ ਪੇਪਰ ਕੈਂਸਲ ਹੋ ਗਏ, ਉਸ ਤੋਂ ਬਾਅਦ ਅਸੀਂ ਸੋਚਿਆ ਨਹੀਂ, 10ਵੀਂ ਦੇ ਪੇਪਰ ਸੱਚ ਹੋਏ ਸੀ ਸਾਡੇ, 10ਵੀਂ ਦੇ ਪੇਪਰ ਸਾਡੇ ਹੋਏ ਸੀ ਮਾਨਸਾ, ਅਤੇ ਸੌਰੀ ਮਿਸਅੰਡਰਸਟੈਂਡਿੰਗ ਹੋ ਗਈ, 12ਵੀਂ ਦੇ ਕੈਂਸਲ ਹੋਏ ਸੀ ਸਾਡੇ। ਅਤੇ 10ਵੀਂ ਦੇ ਸਾਡੇ ਪੇਪਰ ਸਾਰੇ ਹੋ ਗਏ ਸੀ, ਪੇਪਰਾਂ ਤੋਂ 2-4 ਦਿਨ ਬਾਅਦ ਲੋਕਡਾਊਨ ਲੱਗਿਆ ਸੀਗਾ। ਅਤੇ ਫਿਰ ਸਾਡੀ 11ਵੀਂ ਕਲਾਸ ਅਤੇ 12ਵੀਂ ਦੋਨੇ ਸਾਡੀਆਂ ਲੋਕਡਾਊਨ ਦੇ ਵਿੱਚ ਲੰਘੀਆਂ। ਮਤਲਬ 11ਵੀਂ ਤਾਂ ਅਸੀਂ ਬਿਲਕੁਲ ਘਰ ਹੀ ਰਹਾਂਗੇ, ਸਕੂਲ ਲੱਗਿਆ ਹੀ ਨਹੀਂ ਗਾ। ਅਤੇ 12ਵੀਂ ਦੇ ਵਿੱਚ ਅਸੀਂ ਕਦੇ ਜਾਂਦੇ ਕਦੇ ਨਾ ਜਾਂਦੇ, ਕਦੇ ਜਾਂਦੇ ਕਦੇ ਨਾ ਜਾਂਦੇ, ਕਿਉਂਕਿ 10ਵੀਂ ਤੋਂ ਬਾਅਦ ਕੀ ਹੋਇਆ, ਜਦੋਂ ਕਈ ਦੋਸਤ ਮਿੱਤਰ ਹੋਰ ਸਕੂਲ 'ਚ ਲੱਗ ਗਏ, ਕੋਈ ਨਾ ਜੀਅ ਜਿਹਾ ਲੱਗਣੋਂ ਹਟ ਗਿਆ। ਪਰ ਪੜ੍ਹਾਈ ਦਾ ਆਪਾਂ ਖਹਿੜਾ ਨਹੀਂ ਛੱਡਿਆ ਵੀ ਘਰੇ ਪੜ੍ਹਦੇ ਰਹੇ। ਅਤੇ ਕੋਈ ਦੋਸਤ ਮਿੱਤਰ ਹੋਰ ਸਕੂਲ 'ਚ ਵਗ ਗਏ, ਕੋਈ ਹੋਰ ਨੂੰ ਵਗ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਜਾਣੂ ਹੋ ਗਏ ਥੋੜ੍ਹਾ ਜਿਹਾ ਕੁਛ। ਉਦੋਂ 10ਵੀਂ ਤੋਂ ਬਾਅਦ ਆਪਾਂ ਟਰੈਕਟਰ ਵਗੈਰਾ ਵੱਧ ਸਿੱਖ ਗਏ ਸੀ, ਤਾਂ ਉੱਧਰ ਨੂੰ ਵੱਧ ਰਹਿਣ ਲੱਗ ਗਏ ਸੀ, ਪਰ ਨਹੀਂ ਵੀ ਆਪਾਂ ਸਕੂਲ ਜ਼ਿਆਦਾ ਵੀ ਨਹੀਂ ਛੱਡਿਆ ਹੈਗਾ। ਅਤੇ ਫਿਰ 12ਵੀਂ ਦੇ ਵਿੱਚ ਤਾਂ ਪੂਰਾ ਪੱਕਾ ਹੀ ਲੋਕਡਾਊਨ ਲੱਗ ਗਿਆ ਸੀਗਾ, ਮਤਲਬ ਪੇਪਰ ਸਾਡੇ ਕੈਂਸਲ ਸੀ। ਜਿਹੜੀ ਆ ਮੈਂ ਪਿੱਛੇ ਗੱਲ ਦੱਸੀ ਆ ਵੀ ਜਿਸ ਦਿਨ ਮੈਂ ਬਲਵੰਤ ਦੀ ਕੋਠੀ 'ਚ ਉਹ ਕਰ ਰਿਹਾ ਸੀਗਾ, ਕਰਾਹ ਲਾ ਰਿਹਾ ਸੀ, ਉੱਦੇ ਸਾਡੇ 12ਵੀਂ ਦੇ ਪੇਪਰ ਕੈਂਸਲ ਹੋਏ ਸੀਗੇ। ਅਤੇ ਮੈਨੂੰ ਗੱਲ ਵੀ ਇਹ ਬਲਕਰਨ ਨੇ ਦੱਸੀ ਸੀ, ਸਾਡੇ ਪਿੰਡ ਵਾਲੇ ਨੇ। ਬਲਕਰਨ ਕਹਿੰਦਾ ਵੀ ਆਪਣੇ ਪੇਪਰ ਕੈਂਸਲ ਹੋ ਗਏ। ਉਦੋਂ ਸਾਨੂੰ ਪੂਰੀ ਫੁੱਲ ਖੁਸ਼ੀ ਹੋਈ ਮੈਨੂੰ ਅਤੇ ਬਲਕਰਨ ਨੂੰ, ਅਸੀਂ ਦੋਨੇ, ਬਲਕਰਨ ਉੱਪਰ ਕੋਠੇ 'ਤੇ ਖੜ੍ਹਾ ਸੀਗਾ ਅਤੇ ਮੈਂ ਨੀਚੇ ਸੀਗਾ। ਅਤੇ ਉਦੋਂ ਦਾ ਸਾਡੋ ਹਜੇ ਮੈਂ ਦੱਸ ਨਹੀਂ ਸਕਦਾ ਵੀ ਉਦੋਂ ਸਾਨੂੰ ਕਿੰਨੀ ਖੁਸ਼ੀ ਹੋਈ ਵੀ ਪੇਪਰ। ਉਦੋਂ ਅਸੀਂ ਇਹ ਸੋਚਿਆ ਵੀ ਜੇ ਆਪਾਂ ਨੋਨ ਮੈਡੀਕਲ ਵੀ ਲੈਤਾ ਹੁੰਦਾ ਤਾਂ ਵੀ ਅੱਜ ਆਪਾਂ ਪਾਸ ਹੋ ਜਾਣੇ ਸੀ, ਪਰ ਚਲੋ ਲੈਤਾ ਆਪਾਂ ਆਰਟਸ ਹੀ ਸੀਗਾ, ਕਿਉਂਕਿ ਆਪਾਂ ਵੀ ਸੋਚਿਆ ਹੀ ਹੋਇਆ ਸੀ ਵੀ ਆਪਾਂ ਬਾਹਰੇ ਜਾਣਾ ਗਾ। ਅਤੇ ਫਿਰ ਉਸ ਤੋਂ ਬਾਅਦ ਅਸੀਂ, ਮੈਂ, ਹਰਪ੍ਰੀਤ ਅਤੇ ਜਸ਼ਨ ਖੀਵੇ ਵਾਲਾ ਮੁੰਡਾ ਅਤੇ ਇੱਕ ਤਰਨਪ੍ਰੀਤ, ਅਸੀਂ ਚਾਰੇ ਜਾਣੇ ਲੱਗ ਗਏ ਬਰਨਾਲੇ ਆਈਲੈਟਸ ਕਰਨ। ਅਤੇ ਉਸ ਤੋਂ ਬਾਅਦ ਮੈਂ ਬਰਨਾਲੇ ਇੱਕ ਮਹੀਨਾ ਲਾਇਆ ਅਤੇ ਉਸ ਤੋਂ ਬਾਅਦ ਫਿਰ ਮੈਂ ਚੱਲ ਗਿਆ ਸੀ ਚੰਡੀਗੜ੍ਹ ਆਈਲੈਟਸ ਕਰਨ, ਅਤੇ ਉੱਥੇ ਮੇਰੇ ਬੈਂਡ ਨਹੀਂ ਆਏ। ਅਤੇ ਫਿਰ ਉਸ ਤੋਂ ਬਾਅਦ ਮੈਂ ਆਈਲੈਟਸ ਕੀਤੀ ਆਪਦੇ ਮਾਮੇ ਕੋਲ ਰਹਿ ਕੇ, ਮੇਰੇ ਨਾਨਕੇ, ਅਤੇ ਉੱਥੇ ਆ ਗਏ ਸੀ ਆਪਣੇ। ਅਤੇ ਉਸ ਤੋਂ ਬਾਅਦ ਫਿਰ ਮੈਂ ਫਾਈਲ ਵੀ ਲਾਈ ਸੀਗੀ ਅਤੇ ਮੇਰੀ ਉਹ ਵੀ ਰਿਫਿਊਜ਼ਲ ਆ ਗਈ। ਉਸ ਤੋਂ ਬਾਅਦ ਫਿਰ ਮੈਂ ਦੁਬਾਰੇ ਉਸੇ ਬੈਂਡਾਂ ਦੀ ਲਾਤੀ, ਫਿਰ ਵੀ ਮੇਰੀ ਰਿਫਿਊਜ਼ਲ ਆਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ PTE ਕੀਤੀ, PTE 'ਤੇ ਫਿਰ ਮੈਂ ਆਸਟ੍ਰੇਲੀਆ ਦੀ ਲਾਈ, ਉੱਥੋਂ ਹੀ ਮੇਰੀ ਰਿਫਿਊਜ਼ਲ ਆ ਗਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਕੈਨੇਡਾ ਦੀ ਵਿਜ਼ਟਰ ਲਾਈ, ਵਿਜ਼ਟਰ ਵੀ ਮੇਰੀ ਰਿਫਿਊਜ਼ਲ ਆ ਗਈ। ਅਤੇ ਉਸ ਤੋਂ ਬਾਅਦ ਫਿਰ ਮੈਂ ਇੱਥੋਂ ਦੀ ਲਾਈ ਸੀ ਦੁਬਈ ਦੀ, ਅਤੇ ਇੱਥੋਂ ਆਪਣਾ ਵੀਜ਼ਾ ਆ ਗਿਆ ਅਤੇ ਹੁਣ ਆਪਾਂ ਦੁਬਈ ਆ ਗਏ ਅਤੇ ਆਹ ਤਾਲਾਬਾਦ ਦੇ ਵਿੱਚ ਇੱਥੇ ਕੰਮ ਕਰਦੇ ਪਏ ਆਂਗੇ। ਪੂਰਾ ਵਧੀਆ ਕੰਮ ਹੈ, ਇੱਕ ਨੰਬਰ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਪਹਿਲਾਂ ਪਹਿਲਾਂ ਇੱਥੇ ਇੱਕ ਮਹੀਨਾ ਸਾਨੂੰ ਪਰੇਸ਼ਾਨੀ ਆਈ ਆ, ਕਿਉਂਕਿ ਆਪਾਂ ਹੋਰ ਵੈਦਰ 'ਚ ਰਹਿਣਾ, ਇੱਥੇ ਵੈਦਰ ਗਰਮੀ ਵੱਧ ਹੈਗੀ। ਇੱਕ ਮਹੀਨਾ ਅਸੀਂ ਪੂਰੀ ਤੰਗੀ ਕੱਟੀ ਹੈਗੀ, ਮਤਲਬ ਤੰਗੀ ਨਹੀਂ ਕਹਿ ਸਕਦੇ ਆਪਾਂ ਵੀ ਏਸੀ ਦੇ ਵਿੱਚ ਰਹੇ, ਪਰ ਵੀ ਜਦੋਂ ਆਪਾਂ ਕੇਰਾਂ ਘਰਦਿਆਂ ਨੂੰ ਛੱਡਦੇ ਹਾਂ ਇੱਕ ਵਾਰ, ਹੁਣ ਇੱਥੇ ਰੋਟੀ ਪਾਣੀ ਆਪ ਲਾਉਣਾ ਪੈਂਦਾ, ਨਹੀਂ ਮਿਲਦਾ ਘਰ ਵਰਗਾ ਸਵਾਦ ਸਾਨੂੰ। ਹੁਣ ਮੈਨੂੰ ਇੱਥੇ ਆਏ ਨੂੰ 5 ਮਹੀਨੇ ਹੋ ਗਏ, 5 ਮਹੀਨੇ ਹੋ ਗਏ। ਮੈਂ 5 ਮਹੀਨਿਆਂ ਦੇ ਵਿੱਚ ਘੱਟੋ ਘੱਟ ਸਿਰਫ 2 ਜਾਂ 3 ਵਾਰ ਦੁੱਧ ਪੀਤਾ ਹੋਊਗਾ। ਅਤੇ ਘਰੇ ਕਿਤੇ ਮੈਂ ਡੇਲੀ 2 ਲੀਟਰ ਦੁੱਧ ਪੀਣਾ ਸੀ, ਕਿਤੇ ਘਿਓ ਤੋਂ ਬਿਨਾਂ ਮੈਂ ਰੋਟੀ ਨਹੀਂ ਸੀ ਖਾਂਦਾ। ਮੈਂ ਰੋਟੀ ਵੀ ਘਿਓ 'ਚ ਗਿੱਲੀ ਕਰਕੇ ਇੰਨੀ ਚੋਪੜ ਕੇ ਖਾਂਦਾ ਸੀ। ਇੱਥੇ ਹੁਣ ਸੁੱਕੀ ਖਾਣੀ ਪੈਂਦੀ ਆ ਅਤੇ ਸਬਜ਼ੀ ਬਿਨਾਂ ਘਿਓ ਤੋਂ ਆ, ਤਾਂ ਕਰਕੇ ਸਿਹਤ ਵੀ ਚਲੋ, ਪਰ ਉਹ ਵੀ ਸਹੀ ਆ ਵੀ ਕੋਈ ਜ਼ਿਆਦਾ ਖਰਚਾ ਨਹੀਂ ਲੱਗਿਆ ਇੱਥੇ ਆਉਣ ਦਾ। ਜਿੰਨਾ ਕੁ ਖਰਚਾ ਲੱਗਿਆ ਉਹਦੇ ਨਾਲੋਂ ਚਲੋ ਵੱਧ ਕਮਾਈ ਹੈਗੀ ਆ। ਉਹ ਮਗਰ ਪੁਲਿਸ ਦੀ ਗੱਡੀ ਜਾਂਦੀ ਆ, ਦੇਖ ਲਓ। ਅਤੇ ਵੀ ਹੈਂ।
ਬਿਠਾਈ ਜਾਂਦਾ ਕਿਸੇ ਬਿਠਾਈ ਜਾਂਦਾ ਕਿਸੇ ਉਹਦੇ ਲਾਇਆ।
ਹਾਂ, ਵੀ ਫਿਰ ਆਪਣਾ ਦੁਬਈ ਦਾ ਬਣਿਆ।
ਉਹ ਖੜ ਗਈ।
ਹੁਣ ਰੱਬ ਕਰੇ ਕਿਰਪਾ ਤਾਂ ਇੱਥੋਂ ਹੋ ਸਕੇ ਗਾਹਾਂ ਦਾ ਕਰਾਂਗੇ ਆਪਾਂ, ਅਤੇ ਰੱਬ ਕਰੂ ਕਿਰਪਾ, ਕਿਉਂਕਿ ਆਪਾਂ ਦਿਨ ਰਾਤ ਅੱਗੇ ਅਰਦਾਸ, ਰੱਬ ਅੱਗੇ ਅਰਦਾਸ ਵੀ ਕਰ ਦਿਆਂਗੇ ਅਤੇ ਆਪਣੀ ਮੰਮੀ ਵੀ ਅਰਦਾਸ ਬੇਨਤੀ ਕਰਦੀ ਆ, ਅਤੇ ਮੇਰੀ ਨਹੀਂ ਤਾਂ ਮੇਰੀ ਮਾਂ ਦੀ ਜ਼ਰੂਰ ਸੁਣੂ ਰੱਬ। ਅਤੇ ਬਾਕੀ ਮੇਰੇ ਮਾਂ ਪਿਓ ਦਾ ਬਹੁਤ ਵੱਡਾ ਸਹਿਯੋਗ ਰਿਹਾ ਮੈਨੂੰ ਇੱਥੇ ਤੱਕ ਭੇਜਣ 'ਚ। ਉਹਨਾਂ ਨੇ ਕਦੇ ਵੀ ਇਹ ਨਹੀਂ ਸੋਚਿਆ ਵੀ ਤੇਰੇ 'ਤੇ ਪੈਸੇ ਖਰਾਬ ਹੋ ਗਏ, ਇੰਨੀ ਵਾਰ ਰਿਫਿਊਜ਼ਲ ਆ ਗਈ। ਵੀ ਮੈਂ ਘੱਟੋ ਘੱਟ ਮੇਰੇ 'ਤੇ ਬਾਹਲਾ ਨਹੀਂ, ਮੈਂ ਕਹਿੰਦਾ 5-6 ਲੱਖ ਦਾ ਖਰਾਬ ਹੋ ਗਿਆ ਹੋਊਗਾ। ਅਤੇ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਤੇਰੇ ਤਾਂ ਐਂ ਪੈਸੇ ਖਰਾਬ ਹੋ ਗਏ, ਐਂ ਹੋ ਗਏ। ਉਹਨਾਂ ਨੇ ਬਸ ਮੈਨੂੰ ਹੱਲਾਸ਼ੇਰੀ ਦਿੱਤੀ ਆ, ਵੀ ਇਹ ਕਿਹਾ ਵੀ ਸਕਸੈਸ ਹੋ ਤੂੰ ਬਸ ਜ਼ਿੰਦਗੀ 'ਚ। ਅਤੇ ਆਪਾਂ ਵੀ ਬਸ ਨਸ਼ੇ ਪੱਤੇ ਤੋਂ ਦੂਰ ਆਂਗੇ, ਕਦੇ ਮਾੜਾ ਨਹੀਂ ਕਹਾਇਆ ਉਹਨਾਂ ਨੂੰ ਕਦੇ ਵੀ। ਅੱਜ ਤੱਕ ਆਪਾਂ ਨਾ ਕਦੇ ਕੋਈ ਨਸ਼ਾ ਕੀਤਾ, ਨਾ ਕਦੇ ਕੋਈ ਗਲਤ ਸੰਗਤ 'ਚ ਗਏ ਆਂਗੇ। ਇੱਥੇ ਵੀ ਬਸ ਆਪਣਾ ਆਹ ਮਿੱਤਰ ਮਨਪ੍ਰੀਤ, ਆਪਾਂ ਇਹਦੇ ਨਾਲ ਹੀ ਰਹਿੰਦੇ ਆਂਗੇ, ਇਹ ਵੀ ਮੇਰੇ ਵਾਂਗੂ ਵੈਸ਼ਨੂੰ ਹੈਗਾ। ਅਤੇ ਕੋਈ ਆਂਡਾ ਮੀਟ ਨਹੀਂ, ਕੋਈ ਸ਼ਰਾਬ ਨਹੀਂ, ਕੁਛ ਨਹੀਂ, ਬਸ ਸਿਰਫ ਸਾਦੀ ਰੋਟੀ ਖਾਣ ਵਾਲੇ ਬੰਦੇ ਆਪਾਂ। ਅਤੇ ਇਹੀ ਆਪਾਂ ਨੂੰ ਹੁਣ ਤੱਕ ਘਰਦਿਆਂ ਨੇ ਸਿਖਾਇਆ ਹੈਗਾ, ਅਤੇ ਕਿਸੇ ਨਾਲ ਮਾੜਾ ਨਹੀਂ ਕਰਨਾ ਯਾਰ, ਵੀ ਸਭ ਤੋਂ ਵੱਡੀ ਗੱਲ। ਅਤੇ ਹਰੇਕ ਦੇ ਦੁੱਖ ਸੁੱਖ 'ਚ ਜਾਓ, ਸੁੱਖ 'ਚ ਬੇਸ਼ੱਕ ਨਾ ਜਾਓ, ਦੁੱਖ 'ਚ ਜ਼ਰੂਰ ਜਾਓ, ਹਰੇਕ ਦੀ ਗੱਲ ਸੁਣੋ, ਵੱਡਿਆਂ ਦਾ ਸਤਿਕਾਰ ਕਰੋ। ਅਤੇ ਇਹੀ ਗੱਲਾਂ ਆਪਣੀ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਨੇਗੀਆਂ। ਅਤੇ ਇੱਧਰ ਆ ਕੇ ਪਤਾ ਵੀ ਇਹੀ ਲੱਗਦਾ, ਜਿਹੜਾ ਕੁਛ ਆਪਾਂ ਨੂੰ ਘਰਦਿਆਂ ਨੇ ਸਿਖਾਇਆ ਇੱਧਰ ਉਹ ਕੰਮ ਵੀ ਸਾਰਾ ਆਪਣੇ ਆ ਰਿਹਾ, ਕਿਉਂਕਿ ਜਦੋਂ ਆਪਾਂ ਕੰਪਨੀ ਵਗੈਰਾ 'ਚ ਜਾਂਦੇ ਹਾਂ, ਉੱਥੇ ਪਿਆਰ ਨਾਲ ਗੱਲ ਕਰਦੇ ਹਾਂ, ਆਪਣੀ ਉਹ ਗੱਲ ਸੁਣਦੇ ਵੀ ਨੇਗੇ। ਅਤੇ ਜਿਹੜੇ ਕੋਈ ਹੁੰਦੇ ਨੇ, ਹੁਣ ਜਿਵੇਂ ਆਪਾਂ ਕਹਿ ਦਈਏ ਵੀ ਕਈ ਅਸੀਂ ਕੰਪਨੀ 'ਚ ਗਏ ਇੱਕ ਦਿਨ, ਉੱਥੇ ਕੋਈ ਆਇਆ, ਜਿਵੇਂ ਕੋਈ ਬੰਦਾ ਆਪਦਾ ਐਟੀਟਿਊਡ ਆਪਦਾ ਹੀ ਲਈ ਫਿਰ ਇੱਕ, ਉਹਨਾਂ ਨੇ ਕੰਪਨੀਆਂ ਨਾਲ ਉਹਨਾਂ ਨੇ ਗੱਲ ਵੀ ਨਹੀਂ ਕਰੀ। ਅਤੇ ਅਸੀਂ ਗਏ ਵਧੀਆ, ਪਹਿਲਾਂ ਮਤਲਬ ਸਤਿ ਸ਼੍ਰੀ ਅਕਾਲ ਵਗੈਰਾ ਬੁਲਾਈ, ਵਧੀਆ ਗੱਲਬਾਤ ਕਰੀ ਸਾਡੇ ਨਾਲ, ਉਹਨਾਂ ਨੇ ਪੂਰਾ ਵਧੀਆ ਕੋਆਪਰੇਟ ਕੀਤਾ। ਅਤੇ ਮਤਲਬ ਜਿਵੇਂ ਆਪਾਂ ਨੂੰ ਘਰਦਿਆਂ ਨੇ ਸਿਖਾਇਆ ਹੋਇਆ ਵੀ ਜਿਵੇਂ ਆਪਾਂ ਮੂਹਰੋਂ ਯਾਰ ਵੀ ਕਿਸੇ ਨੂੰ ਬੋਲਾਂਗੇ, ਮੂਹਰਲਾ ਵੀ ਫਿਰ ਆਪਾਂ ਨੂੰ ਉਸ ਤਰ੍ਹਾਂ ਹੀ ਬੋਲਦਾ ਗਾ। ਇਹ ਸੀ ਆਪਣੀ ਛੋਟੀ ਜਿਹੀ ਜ਼ਿੰਦਗੀ ਦੀ ਸਟੋਰੀ। ਅਤੇ ਹੁਣ ਇਸ ਤੋਂ ਅੱਗੇ ਜੇ ਰੱਬ ਕਰੇ ਕਿਰਪਾ, ਦੇਖੋ ਕਿੱਧਰ ਦਾ ਬਣਦਾ ਆਪਣਾ, ਅਤੇ ਆਪਾਂ ਉਹ ਵੀ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣਿਆ। ਅਤੇ ਹਾਲੇ ਤੱਕ ਫਿਲਹਾਲ ਆਪਣੀ ਇੰਨੀ ਸਟੋਰੀ ਸੀਗੀ। ਅਤੇ ਇੱਕ ਤੁਹਾਨੂੰ ਹੋਰ ਦੱਸ ਦਈਏ, ਪਹਿਲਾ ਮੋਬਾਇਲ ਵੀ ਮੇਰੇ ਕੋਲ ਰੀਅਲਮੀ ਦਾ ਸੀਗਾ। ਉਹ ਜਦੋਂ ਮੈਂ 10ਵੀਂ ਕਲਾਸ ਪਾਸ ਕਰੀ ਸੀਗੀ, 10ਵੀਂ ਕਲਾਸ ਪਾਸ ਕਰਨ ਤੋਂ ਬਾਅਦ ਮੈਂ ਤੂੜੀ ਵਾਲੀ ਮਸ਼ੀਨ 'ਤੇ ਸੀ ਉਸ ਦਿਨ ਜਦੋਂ ਮੇਰਾ ਰਿਜ਼ਲਟ ਆਇਆ ਸੀਗਾ। ਅਤੇ ਜਦੋਂ ਮੈਂ ਘਰੇ ਦੱਸਿਆ ਵੀ ਰਿਜ਼ਲਟ ਆ ਗਿਆ ਮੇਰਾ, ਅਤੇ ਫਿਰ ਘਰ ਦੇ ਪੂਰੇ ਖੁਸ਼ ਹੋਏ ਜਦੋਂ ਮੈਂ ਸਾਰਿਆਂ 'ਚੋਂ ਪਾਸ ਸੀਗਾ, ਵਧੀਆ ਨੰਬਰ ਸੀ ਮੇਰੇ। ਅਤੇ ਉਸ ਤੋਂ ਬਾਅਦ ਮੈਂ ਮੇਰੀ ਮੰਮੀ ਨੂੰ ਲੈ ਕੇ ਬਰਨਾਲੇ ਗਿਆ ਸੀਗਾ ਅਤੇ ਬਰਨਾਲਿਓਂ ਮੈਂ ਰੀਅਲਮੀ C1 mobile ਲੈ ਕੇ ਆਇਆ ਸੀਗਾ। ਉਹ ਆਇਆ ਸੀ 7500 ਦਾ, ਮੇਰੇ ਸਾਰਾ ਕੁਝ ਯਾਦ ਹੈਗਾ। ਅਤੇ ਉਹ ਫੋਨ ਮੇਰੇ ਕੋਲ ਹਜੇ ਵੀ ਪਿਆ, ਪਰ ਹੁਣ ਉਹ ਪਿੰਡ ਹੈ ਇਸ ਟਾਈਮ, ਨੀਲੇ ਰੰਗ ਦਾ ਸੀ ਉਹ। ਉਸ ਤੋਂ ਬਾਅਦ ਮੈਂ ਲੈਤਾ ਨਹੀਂ, ਪਹਿਲਾ ਮੋਬਾਇਲ ਸੀ ਮੇਰਾ ਕਾਰਬਨ ਦਾ, ਉਹ ਲੈਤਾ ਸੀ ਮੈਂ ਨੌਵੀਂ ਕਲਾਸ 'ਚ। ਅਤੇ ਉਹ ਨੌਵੀਂ ਕਲਾਸ 'ਚ ਲਿਆ ਸੀ ਮੈਂ, ਕਾਰਬਨ ਦਾ ਕੀਪੈਡ ਲੈ ਕੇ ਦਿੱਤਾ ਸੀ ਮੈਨੂੰ ਘਰਦਿਆਂ ਨੇ ਉਦੋਂ। ਉਦੋਂ ਮੈਂ ਲੱਗਿਆ ਸੀ ਭੀਖੀ ਟਿਊਸ਼ਨ 'ਤੇ। ਅਤੇ ਜਦੋਂ ਭੀਖੀ ਟਿਊਸ਼ਨ 'ਤੇ ਲੱਗਿਆ ਸੀ, ਮੈਂ ਘਰਦਿਆਂ ਨੂੰ ਕਿਹਾ ਸੀ ਮੈਨੂੰ ਫੋਨ ਦੀ ਲੋੜ ਹੈਗੀ ਵੀ ਫੋਨ ਵਗੈਰਾ ਕਰਨ ਦੀ। ਅਤੇ ਮੇਰੇ ਸਾਰੇ ਦੋਸਤਾਂ ਕੋਲ ਉਦੋਂ ਟੱਚ ਮੋਬਾਇਲ ਹੁੰਦੇ ਸੀ ਅਤੇ ਮੈਨੂੰ ਉਦੋਂ ਘਰਦਿਆਂ ਨੇ ਕਾਰਬਨ ਦਾ ਕੀਪੈਡ ਲੈ ਕੇ ਦਿੱਤਾ ਸੀ, ਮੇਰੇ ਯਾਦ ਆ, ਭੀਖੀ ਤੋਂ। ਮੈਂ, ਮੇਰਾ ਡੈਡੀ ਅਤੇ ਮੇਰੀ ਮੰਮੀ, ਅਸੀਂ ਤਿੰਨੇ ਜਾਣੇ ਮੋਟਰਸਾਈਕਲ 'ਤੇ ਗਏ ਸੀ ਭੀਖੀ ਮੋਬਾਇਲ ਲੈਣ ਮੇਰਾ। ਅਤੇ ਉਦੋਂ ਉਹ ਮੋਬਾਇਲ ਦਾ ਵੀ ਇੰਨਾ ਚਾਅ ਸੀ ਮੈਨੂੰ। ਉਦੋਂ ਮੋਬਾਇਲ ਨਾਲ ਮੈਨੂੰ ਚਿੱਪ ਦਵਾਈ ਘਰਦਿਆਂ ਨੇ, ਮੋਬਾਇਲ 'ਚ ਪਾਉਣ ਵਾਲੀ ਜਿਹੜੀ ਉਹ ਸੈਂਡਿਸਕ ਦੀ ਹੁੰਦੀ ਚਿੱਪ। ਅਤੇ ਫਿਰ ਮੈਂ ਪਿੰਡ ਆ ਕੇ ਉਹ 'ਚ ਮੇਰੇ ਕੋਲ ਕੰਪਿਊਟਰ ਹੁੰਦਾ ਸੀ, ਮੈਂ ਗਾਣੇ ਵਗੈਰਾ ਭਰ ਕੇ ਉਹਦੇ 'ਚ ਗਾਣੇ ਵਗੈਰਾ ਭਰੇ, ਚਿੱਪ ਮੋਬਾਇਲ 'ਚ ਪਾਈ, ਚਲਾਏ ਹੈੱਡਫੋਨ। ਫਿਰ ਅਸੀਂ ਉਸ ਤੋਂ ਬਾਅਦ ਅਗਲੇ ਸਾਲ ਅਨੰਦਪੁਰ ਸਾਹਿਬ ਗਏ ਉਸੇ ਸਾਲ ਹੀ ਮਤਲਬ, ਅਤੇ ਹੋਲੇ ਮਹੱਲੇ 'ਤੇ ਮੈਂ ਆਪਦਾ ਉਸੇ ਫੋਨ ਨਾਲ ਹੀ ਹੈੱਡਫੋਨ ਲੱਗੇ ਮੇਰੇ, ਮੈਂ ਆਪਦੀ ਟੌਰ 'ਚ ਕਾਰਬਨ ਦੇ ਨਾਲ। ਅਤੇ ਆਪਾਂ ਉੱਥੇ ਵੀ ਨਹੀਂ ਕੋਈ ਉਹ ਕਰਿਆ ਹੈਗਾ ਵੀ ਮੇਰੇ ਕੋਲ ਛੋਟਾ ਮੋਬਾਇਲ ਆ, ਕੋਈ ਉਹ ਨਹੀਂ ਕੀਤਾ ਹੈਗਾ ਵੀ ਘਰਦਿਆਂ ਨੂੰ ਤੰਗ ਨਹੀਂ ਕੀਤਾ ਹੈਗਾ। ਫਿਰ 12ਵੀਂ ਅੱਜ ਤੋਂ 10ਵੀਂ ਕਲਾਸ 'ਚ ਮੈਂ ਪਾਸ ਹੋ ਗਿਆ ਸੀ, ਫਿਰ ਮੈਨੂੰ ਘਰਦਿਆਂ ਨੇ ਵਧੀਆ ਰੀਅਲਮੀ ਦਾ ਦਵਾਇਆ ਸੀ। ਉਦੋਂ ਰੀਅਲਮੀ ਕੰਪਨੀ ਚੱਲੀ ਚੱਲੀ ਸੀਗੀ, ਮਤਲਬ C1 mobile ਆਏ ਆਏ ਸੀ ਨਵੇਂ, ਅਤੇ ਮੈਨੂੰ ਉਹ ਮੋਬਾਇਲ ਦਵਾਇਆ। ਫਿਰ ਉਸ ਤੋਂ ਬਾਅਦ ਜਦੋਂ ਮੇਰੀ ਆਈਲੈਟਸ ਕਲੀਅਰ ਹੋ ਗਈ ਸੀਗੀ, ਫਿਰ ਮੈਨੂੰ ਦਵਾਇਆ ਆਈਫੋਨ 7 ਪਲੱਸ। ਅਤੇ ਉਸ ਤੋਂ ਬਾਅਦ ਮੇਰਾ ਹੋ ਗਿਆ ਸੀਗਾ ਐਕਸੀਡੈਂਟ, ਮਤਲਬ ਮੇਰੇ ਮੋਟਰਸਾਈਕਲ ਦੇ ਮੂਹਰੇ ਕੁੱਤਾ ਆ ਗਿਆ ਸੀਗਾ, ਮੈਂ ਡਿੱਗ ਪਿਆ ਸੀ। ਉਹ ਫੋਨ ਉਦੋਂ ਬਰੇਕ ਹੋ ਗਿਆ ਸੀ, ਟੁੱਟ ਗਿਆ ਸੀ ਬਿਲਕੁਲ। ਅਤੇ ਉਹ ਉਸ ਤੋਂ ਬਾਅਦ ਫਿਰ ਮੈਨੂੰ ਆਈਫੋਨ X ਦਵਾਇਆ ਘਰਦਿਆਂ ਨੇ, ਅਤੇ ਉਹ ਆਈਫੋਨ X ਵੀ ਮੈਂ 2 ਸਾਲ ਚਲਾਇਆ ਵਧੀਆ। ਅਤੇ ਉਸ ਤੋਂ ਬਾਅਦ ਫਿਰ 2024 ਦੇ ਵਿੱਚ ਆ ਕੇ ਮੈਂ ਹੁਣ ਜਿਹੜਾ ਮੇਰੇ ਕੋਲ ਹੁਣ ਆਈਫੋਨ 13 ਪ੍ਰੋ ਮੈਕਸ ਇਹ ਹੈਗਾ, ਅਤੇ ਹੁਣ ਮੇਰੇ ਕੋਲ ਇਹ ਆ, ਫਿਰ ਮੈਨੂੰ ਇਹ ਦਵਾਤਾ ਸੀ ਘਰਦਿਆਂ ਨੇ। ਅਤੇ ਮਤਲਬ ਆਪਾਂ ਪਰ ਕਦੇ ਵੀ ਘਰ ਦੇ ਵੀ ਐਂ ਤੰਗ ਨਹੀਂ ਕਰੇ ਮੈਨੂੰ ਆਹ ਚੀਜ਼ ਚਾਹੀਦੀ ਚਾਹੀਦੀ ਹੈਗੀ। ਅਤੇ ਆਪਾਂ ਨੂੰ ਖੁਸ਼ ਹੋ ਕੇ ਦਵਾਉਂਦੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਆਪਾਂ ਮਾੜੀ ਸੰਗਤ ਤੋਂ ਦੂਰ ਆਂਗੇ, ਕੋਈ ਨਸ਼ਾ ਪੱਤਾ ਨਹੀਂ, ਕੋਈ ਚੀਜ਼ ਨਹੀਂ ਜੀ। ਵੀ ਜੇ ਚੰਗੇ ਪਾਸਿਆਂ ਤਾਂ ਹੀ ਘਰਦੇ ਆਪਾਂ ਨੂੰ ਦਵਾਈ ਜਾਂਦੇ ਨੇਗੇ।
ਗੱਲ ਹੈ।
ਸਾਨੂੰ ਇੱਕ ਬੰਦਾ ਮਿਲਿਆ ਇੱਥੇ, ਮਨਪ੍ਰੀਤ ਦੇ ਨੋਨ 'ਚੋਂ ਆ ਕੋਈ ਬੰਦਾ, ਉਹਨੂੰ ਉਹਦੇ ਘਰ ਦੇ ਮੋਬਾਇਲ ਨਹੀਂ ਦਵਾ ਰਹੇ। ਦੋ ਵਾਰੀ ਪਹਿਲਾਂ ਦਵਾਇਆ 15-15 ਹਜ਼ਾਰ ਦਾ ਮੋਬਾਇਲ, ਨਸ਼ੇ ਪਿੱਛੇ ਸਿਰਫ ਉਹਨੇ ਕੁਛ ਪੈਸਿਆਂ 'ਚ ਹੀ ਵੇਚਤਾ, ਕਿਸੇ ਦਾ 1000, ਕੋਈ 1200 ਦਾ। ਦੋ ਵਾਰੀ, ਦੋਨੇ ਵਾਰੀ ਇਸ ਤਰ੍ਹਾਂ ਹੀ ਵੇਚਤਾ। ਹੁਣ ਉਹਨੂੰ ਤੀਸਰੀ ਵਾਰ ਉਹਦੇ ਘਰ ਦੇ ਮੋਬਾਇਲ ਵੀ ਨਹੀਂ ਦਵਾ ਰਹੇ। ਅਤੇ ਆਪਾਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਵੀ ਆਪਦਾ ਨਸ਼ੇ ਪੱਤਿਆਂ ਤੋਂ ਦੂਰ ਰਹੋ ਸਾਰੇ ਅਤੇ ਚੰਗੇ ਕੰਮ ਕਰੋ, ਮਾਂ ਬਾਪ ਦੀ ਸੇਵਾ ਕਰੋ ਅਤੇ ਰੱਬ ਨੂੰ ਯਾਦ ਕਰੋ। ਲੋ ਤੁਸੀਂ ਮੈਥੋਂ ਵੱਧ ਸਿਆਣੇ ਹੋ, ਆਪਾਂ ਤਾਂ ਜਿੰਨਾ ਕੁ ਪਤਾ ਸੀ ਆਪਾਂ ਦੱਸਤਾ, ਕਿ ਨਹੀਂ ਮਨਪ੍ਰੀਤ?
ਹਾਂ।
ਅਤੇ ਇਹ ਸੀ ਜੀ ਆਪਣੀ ਛੋਟੀ ਜਿਹੀ ਸਟੋਰੀ ਆਪਣੀ ਲਾਈਫ ਦੀ।
ਸੁਰਤੇ ਬਹੁਤ ਤੁਰੇ ਫਿਰਦੇ ਆ, ਕੀ ਚੱਕਰ ਕੀ ਹੈ?
ਸੁਰ 'ਤੇ ਊਈਂ ਫਿਰਦੇ ਹੋਣਗੇ।
ਨਾ ਬਾਬੇ, ਚਾਰ ਗੱਡੀਆਂ ਲੰਘ ਗਈਆਂ, ਦੋ ਇੱਧਰ ਲੰਘ ਗਈਆਂ, ਇੱਕ ਇੱਧਰ ਲੰਘ ਗਈ,
ਅਤੇ ਇਹ ਸੀ ਆਪਣੀ ਛੋਟੀ ਜਿਹੀ ਲਾਈਫ ਦੀ ਸਟੋਰੀ।
ਇੱਕ ਇੱਧਰ ਆ ਗਈ।
ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ। ਅਤੇ ਬਾਕੀ ਇੱਕ ਦੋ ਕੁ ਸਟੋਰੀਆਂ ਆਪਣੀ ਲਾਈਫ ਰਿਲੇਟਡ ਹੋਰ ਵੀ ਨੇਗੀਆਂ, ਉਹ ਆਪਾਂ ਹੋਰ ਬਲੌਗ ਦੇ ਵਿੱਚ ਦੱਸਾਂਗੇ। ਉਹ ਥੋੜ੍ਹੀਆਂ ਅੱਡ ਰਿਲੇਟਡ ਨੇਗੀਆਂ, ਮਤਲਬ ਉਹ ਟੋਪਿਕ ਅਲੱਗ ਹੋਊ ਉਹਦਾ, ਅਤੇ ਉਹ ਥੋੜ੍ਹੀਆਂ ਹੋਰ ਤੁਹਾਨੂੰ ਦੱਸਾਂਗੇ, ਉਹ ਥੋੜ੍ਹੀਆਂ ਇਮੋਸ਼ਨਲ ਨੇਗੀਆਂ, ਅਤੇ ਕਦੇ ਟਾਈਮ ਕੱਢ ਕੇ ਤੁਹਾਨੂੰ ਉਹ ਵੀ ਦੱਸਾਂਗੇ।
ਸਾਰੀਆਂ ਸ਼ੇਅਰ ਕਰਾਂਗੇ ਬਾਈ।
ਅਤੇ ਫਿਲਹਾਲ ਅੱਜ ਲਈ ਇੰਨਾ ਹੀ ਬਹੁਤ ਆਪਣਾ ਬਲੌਗ, ਕਿਉਂਕਿ ਕਾਫੀ ਵੱਡਾ ਹੋ ਗਿਆ। ਅਤੇ ਬਾਕੀ ਹੁਣ ਇਸ ਤੋਂ ਬਾਅਦ ਅਸੀਂ ਰੈਸਟ ਕਰਕੇ ਫਿਰ ਸਵੇਰੇ ਰੈਸਟ ਦੁਬਾਰੇ ਫੇਰ ਜਾਣਾ ਕੰਮ 'ਤੇ, ਟਾਈਮ ਇੰਨਾ ਹੁੰਦਾ ਨਹੀਂ ਆਪਣੇ ਕੋਲੇ। ਬਾਕੀ ਤੁਹਾਨੂੰ ਆਪਾਂ ਕੱਲ੍ਹ ਨੂੰ ਕੰਮ 'ਤੇ ਵੀ ਬਲੌਗ ਬਣਾਵਾਂਗੇ ਅਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਉੱਥੇ ਆਪਾਂ ਸਾਰੇ ਜਿਹੜੇ ਪਾਕਿਸਤਾਨ ਦੇ ਬੰਦੇ, ਮਤਲਬ ਮਿੱਤਰ ਆਪਾਂ ਨੂੰ ਭਾਈ ਮਿਲਦੇ ਨੇ, ਪਾਕਿਸਤਾਨੀ, ਗੁਜਰਾਤੀ, ਸਾਰੇ ਦੇਸ਼ਾਂ ਦੇ ਉੱਥੇ ਆਉਂਦੇ ਨੇਗੇ, ਸਾਰਿਆਂ ਨਾਲ ਆਪਾਂ ਗੱਲਬਾਤ ਕਰਾਂਗੇ ਵਧੀਆ, ਅਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਨਾਲੇ ਦੱਸਾਂਗੇ ਵੀ ਕੰਮ ਬਾਰੇ ਕਿੱਦਾਂ, ਕਿਉਂਕਿ ਆਪਣੇ ਮੂੰਹੋਂ ਕੰਮ ਦੱਸਣਾ ਆਪਦਾ ਕੰਮ ਸਹੀ ਨਹੀਂ ਹੁੰਦਾ। ਆਪਾਂ ਦੂਜਿਆਂ ਤੋਂ ਦਿਖਾਵਾਂਗੇ ਤੁਹਾਨੂੰ, ਉਹਨਾਂ ਦੇ ਰਿਵਿਊ ਲਵਾਂਗੇ ਆਪਾਂ ਕੱਲ੍ਹ ਨੂੰ ਵੀ ਆਪਣੇ ਕੰਮ ਦੇ ਵਿੱਚ ਕਿਸ ਤਰ੍ਹਾਂ ਫਾਇਦਾ ਹੈਗਾ ਜਾਂ ਨਾ। ਅਤੇ ਜੇ ਕਿਸੇ ਨੇ ਇਹ ਕੰਮ ਦੇ ਵਿੱਚ ਆਉਣਾ ਵੀ ਹੋਵੇ ਤਾਂ ਵੀ ਆਪਾਂ ਨੂੰ ਕੰਟੈਕਟ ਕਰ ਸਕਦਾ ਗਾ, ਆਪਾਂ ਉਹਦਾ ਘੱਟ ਤੋਂ ਘੱਟ ਖਰਚੇ ਦੇ ਵਿੱਚ ਕਰਾ ਦਾਂਗੇ, ਕਿਉਂਕਿ ਆਪਾਂ ਡਾਇਰੈਕਟ ਕੰਪਨੀ 'ਚੋਂ ਵੀਜ਼ਾ ਦਵਾਵਾਂਗੇ, ਆਪਾਂ ਵਿੱਚ ਏਜੰਟ ਨਹੀਂ ਪਾਉਂਦੇ ਹੈਗੇ। ਵੀ ਆਪਾਂ ਸਿਰਫ ਲੱਖ ਕੁ ਰੁਪਏ ਦੇ ਵਿੱਚ ਵਿੱਚ ਉਹਦਾ ਇੱਧਰ ਉਹਨੂੰ ਕਰਾ ਦਾਂਗੇ, ਵਿੱਚ ਹੀ ਮੋਟਰਸਾਈਕਲ ਦਾ ਲਾਇਸੈਂਸ ਵਗੈਰਾ ਸਭ ਕੁਝ ਅਵੇਲੇਬਲ ਕਰਾ ਦਾਂਗੇ। ਓਕੇ ਜੀ, ਮਿਲਦੇ ਹਾਂ ਫਿਰ ਆਪਾਂ ਅਗਲੇ ਨਵੇਂ ਬਲੌਗ ਦੇ ਵਿੱਚ। ਅਤੇ ਇੱਕ ਛੋਟੀ ਜਿਹੀ ਰਿਕੁਐਸਟ ਸੀਗੀ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਜ਼ਰੂਰ ਕਰੋ, ਅਤੇ ਕਮੈਂਟ ਵੀ ਕਰਿਆ ਕਰੋ ਵੀ ਜੇ ਗਲਤੀ ਵੀ ਹੁੰਦੀ ਹੈ ਕੋਈ, ਆਪਣਾ ਗਲਤੀ ਵੀ ਦੱਸੋ ਕਮੈਂਟ ਦੇ ਵਿੱਚ। ਵਧੀਆ ਲੱਗਦਾ ਤਾਂ ਕਮੈਂਟ ਕਰਕੇ ਹੌਸਲਾ ਵਧਾ ਲਿਆ ਕਰੋ ਥੋੜ੍ਹਾ ਜਿਹਾ, ਅਤੇ ਇੱਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਆਪਣਾ ਚੈਨਲ, ਅਤੇ ਕਿਉਂਕਿ ਆਪਾਂ ਵੀ ਤੁਹਾਡੇ ਨਾਲ ਹੀ ਆਂਗੇ, ਜੇ ਤੁਸੀਂ ਵੀਡੀਓ ਦੇਖਦੇ ਹੋ ਤਾਂ ਹੀ ਆਪਾਂ ਪਾਉਣੇ ਆਂਗੇ।
ਤੇ ਜੇ ਤੁਸੀਂ ਨਾ ਦੇਖੋਗੇ, ਫਿਰ ਆਪਾਂ ਪਾ ਕੇ ਵੀ ਸਵਾਦ ਆਉਂਦਾ ਨਹੀਂ ਹੈਗਾ, ਉਹੀ ਗੱਲ ਹੈਗਾ। ਜੇ ਤੁਸੀਂ ਦੇਖਦੇ ਹੋ ਤਾਂ ਹੀ ਪਾਉਣ ਦਾ ਨਜ਼ਾਰਾ ਆਉਂਦਾ ਗਾ।
ਬੰਦਾ ਸੁਧਾਰੂ ਕਿਵੇਂ?
ਹਾਂ, ਕਮੈਂਟਾਂ ਦੇ ਵਿੱਚ ਤੁਸੀਂ ਗਲਤੀ ਦੱਸੋਗੇ, ਆਪਾਂ ਕੱਲ੍ਹ ਨੂੰ ਉਹ ਗਲਤੀ ਨੂੰ ਸੁਧਾਰਾਂਗੇ, ਸਾਰਾ ਕੁਝ ਦੱਸਾਂਗੇ ਤੁਹਾਨੂੰ ਵੀ ਸੁਧਾਰ ਕਰਾਂਗੇ ਵੀ ਆਪਾਂ ਕੀ ਸੁਧਾਰ ਕਰਿਆ। ਤੇ ਬਾਕੀ ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਵਿੱਚ ਕੱਲ੍ਹ ਨੂੰ ਤੇ ਆਪਣੇ ਕੰਮ ਦੇ ਉੱਤੇ। ਓਕੇ ਜੀ।